प्यारे दोस्तों प्यार भरे सब से अगा सब तो पहला किसानਾਂ ਨਾਲ ਜੁੜੇ ਹੋਏ ਨੌਜਵਾਨ ਮੁੰਡੇ ਕੁੜੀਆਂ ਗੁਣੀ ਗਿਆਨੀ ਸਜਣਾਂ ਪੰਜਾਬੀ ਪੰਜਾਬੀਅਤ ਦੀ ਰੂਹ ਨੂੰ ਸਮਝਣ ਵਾਲੇ ਬੁੱਧੀਜੀਵੀਆਂ ਮੇਰੇ ਵੱਲੋਂ ਬਹੁਤ ਆਦਰ ਤੇ ਸਤਿਕਾਰ ਮਨਜ਼ੂਰ ਹੋਵੇ ਤੁਹਾਡੇ ਅੰਦਰ ਆਪਣੇ ਕਿਸਾਨਾਂ ਦੇ ਜੋਸ਼ੋ ਜਲੂਨ ਨੂੰ ਦੇਖ ਕੇ ਇੰਜ ਲੱਗਦਾ ਹੈ ਜਿਵੇਂ ਉਦਮ ਸਿੰਘ ਕਰਤਾਰ ਸਿੰਘ ਰਾਜਗੁਰੂ ਸੁਖਦੇਵ ਭਗਤ ਸਿੰਘ ਦੀ ਰੂਹ ਪੰਜਾਬ ਦੇ سینے ਵਿੱਚ ਇਨਕਲਾਬ ਬਣ ਕੇ ਤੜਕਾਈ ਹੋਏ ਸ਼ਾਬਾਸ਼ੇ ਐਸੀ ਸੋਚ ਦੇ ਮਾਲਕਾਂ ਮੇਰੀ ਕੋਈ ਸਿਆਸੀ ਪਾਰਟੀ ਨਹੀਂ ਨਾ ਕੋਈ ਜਾਤੀਬੰਦੀ ਪਰ ਮੈਂ ਹੱਕ ਸੱਚ ਦੇ ਲਈ ਲਿਖਦਾ ਤੇ ਗਾਉਂਦਾ ਆ ਇਹ ਮੇਰਾ ਜ਼ਾਤੀ ਤੇ اخلاقی ਫਰਜ਼ ਇਸ ਨਾਚੀਜ਼ ਗੁਰਦਾਸਬੰਦ ਦੇ ਪੰਜਾਬੀ ਹੋਣ ਦੀ ਨੀਅਤਪੀਰ ਤੇ ਸ਼ੱਕਰਮਾਲਿਆ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬੇਸ਼ੱਕ ਮੈਨੂੰ ਗਾਲਾਂ ਕੱਢ ਲੈਣਾ ਪਰ ਮੇਰੇ ਹੱਥੋਂ ਮੇਰੇ ਪੰਜਾਬੀ ਹੋਣ ਦਾ ਹੱਕ ਮਾਨ ਸਤਕਾਰ ਨਾਲ। ਇਹ ਹੀ ਮੇਰੀ ਸਾਰੀ ਉਮਰ ਦੀ ਕਮਾਈ ਹੈ, ਇਹ ਹੀ ਖਾਈ ਹੈ ਤੇ ਇਹ ਹੀ ਹੰਡਾਈ। ਬਸ ਇੱਕ ਛੋਟੀ ਜੀ ਗੱਲ ਜੋ ਗਲਤੀ ਨਹੀਂ ਸੀ ਮਗਰ ਗਲਤ ਬਣਾ ਦਿੱਤੀ। ਕਿਸੇ ਇੰਟਰਵਿਊ ਦੇ ਵਿੱਚ ਮੈਥੋਂ ਸਵਾਲ ਪੁੱਛਿਆ ਗਿਆ ਕਿ ਹਿੰਦੀ ਭਾਸ਼ਾ ਨੂੰ ਲੈ ਕੇ ਪੰਜਾਬ ਵਿੱਚ ਜੋ ਕਾਟੋਕੜਮਸ ਚੱਲਿਆ ਹੈ ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਤੇ ਮੈਂ ਉਸਦੇ ਸਵਾਲ ਦਾ ਜਵਾਬ ਸਹਿਜ ਵਿੱਚ ਦਿੰਦਿਆਂ ਕਿਹਾ ਸੀ ਕਿ ਇੱਕ ਦੇਸ਼ ਦੀ ਇੱਕ ਭਾਸ਼ਾ ਤਾਂ ਹੋਣੀ ਚਾਹੀਦੀ ਤਾਂ ਜੋ ਉਸ ਦੇਸ਼ ਦਾ ਹਰ ਬੰਦਾ ਭਾਵੇਂ ਕਿਸੇ ਵੀ ਸਟੇਟ ਦਾ ਹੋਵੇ ਆਸਾਨੀ ਨਾਲ ਆਪਣੇ ਬਿਲ ਦੀ ਗੱਲ ਖੁੱਲ੍ਹ ਕੇ ਬੇਫਿਕਰੀ ਨਾਲ ਸਾਂਝੀ ਕਰ ਸਕੇ ਜੋ ਗੱਲ ਕਰ ਸਕੇ ਸਮਝ ਸਕੇ ਔਰ ਦੂਸਰੇ ਨੂੰ ਸਮਝਾ ਸਕੇ ਉਸ ਨੂੰ ਰਾਸ਼ਟਰੀ ਭਾਸ਼ਾ ਕਹਿੰਦੇ ਨੇ ਪਰ ਮੇਰੀ ਗੱਲ ਦਾ ਇਹ ਮਤਲਬ ਨਹੀਂ ਸੀ ਕਿ ਪੰਜਾਬ ਵਿੱਚੋਂ ਪੰਜਾਬੀ ਖਤਮ ਕਰ ਦਿੱਤੇ ਜਾਵੇ ਪੰਜਾਬੀਏ ਤੁਸੀਂ ਆਪ ਸੋਚੋ ਜਾਬੀਏ ਜ਼ੁਬਾਨੇ ਨੀ ਰਕਾਨੇ ਮੇਰੇ ਦੇਸ਼ ਦੀਏ ਲਿਖਣ ਤੇ ਗਾਉਣ ਵਾਲਾ ਕੀ ਇਹ ਗੱਲ ਕਰ ਸਕਦਾ ਖੈਰ ਕੋਈ ਗੱਲ ਨਹੀਂ ਮਾਰੇ ਚੰਗੇ ਦਿਨ ਹਰ ਬੰਦੇ ਨੂੰ ਦੇਖਣੇ ਪੈਂਦੇ ਨੇ ਔਰ ਇਮਤਿਹਾਨ ਹਰ ਬੰਦੇ ਦੀ ਜ਼ਿੰਦਗੀ ਵਿੱਚ ਆਉਂਦੇ ਨੇ ਆਪਣੀ ਜ਼ਿੰਦਗੀ ਦਾ ਪਹਿਲਾ ਟੁੱਟਿਆ ਫੁੱਟਿਆ ਗੀਤ ਮੈਂ ਉਸ ਵੇਲੇ ਲਿਖਿਆ ਸੀ ਜਦੋਂ ਪੰਜਾਬ ਦੇ ਵਿੱਚ ਆਣ ਆਈ ਸੀ ਆਣ ਦਾ ਮਤਲਬ ਟਿੱਡੀ ਦੜਾ ਹੈ ਅਸੇ ਛੋਟੇ ਛੋਟੇ ਬੱਚੇ ਆਪਣੇ ਪਿਓ ਤਾਏ ਚਾਚੇ ਤੇ ਸੀਰਿਆਂ ਨਾਲ ਪੀਪੇ ਖੜਕਾ ਖੜਕਾ ਕੇ ਤੇ ਰੌਲਾ ਪਾਉਂਦੇ ਹੋਏ ਆਣੂ ਉਡਾਰੇ ਸੀ ਉਸ ਵੇਲੇ ਉਸ ਘਟਨਾ ਤੋਂ ਪ੍ਰੇਰਿਤ ਹੋ ਕੇ ਮੇਰੀ ਕਲਮ ਦਿਵਾਤ ਵਾਲੀ ਕਲਮ ਚੋਂ ਇਹ ਗੀਤ ਨਿਕਲਿਆ ਸੀ ਕਿ ਪੀਪਾ ਚੱਕ ਤੇ ਤੁਰੇ ਕਿਰਸਾਨਾ ਨਰਮੇ ਨੂੰ ਖਾਦੀ ਆਂ ਪੀਪਾ ਚੱਕ ਤੇ ਤੁਰੇ ਕਿਰਸਾਨਾ ਨਰਮੇ ਨੂੰ ਖਾਦੀ ਆਂ ਤੇ ਹੁਣ ਦੱਸਣ ਲੱਗਾ ਮੈਂ ਆਪਣੀ ਜ਼ਿੰਦਗੀ ਦੀ ਪਹਿਲੀ ਪਰਫਾਰਮੈਂਸ ਬਾਰੇ ਜੋ 9-10 ਸਾਲ ਦੀ ਉਮਰ ਵਿੱਚ ਦਿੱਤੀ। ਜਦੋਂ ਮੇਰਾ ਚਾਚਾ ਮੈਨੂੰ ਮੋٹے ਤੇ ਚੁੱਕ ਕੇ ਭੀੜ ਨੂੰ چیرਦੇ ਹੋਏ ਮੇਰੇ ਪਿੰਡ ਵਾਲੀ ਮੰਡੀ ਦੀ ਰਾਮਲੀਲਾ ਦੀ ਸਟੇਜ ਤੇ ਮੈਨੂੰ ਚੜਾ ਕੇ ਸਟੇਜ ਸੈਕਟਰੀ ਤੋਂ ਇਜਾਜ਼ਤ ਲੈ ਕੇ ਮੇਰੇ ਗਾਉਣ ਦੀ ਸਿਫਾਰਿਸ਼ ਕੀਤੀ ਤੇ ਮੈਨੂੰ ਗਾਉਣ ਲਈ ਕਿਹਾ। ਤੇ ਮੈਂ ਕੰਬਦੇ-ਕੰਬਦੇ ਗਾਇਆ ਰੁੱਖੀ ਰੋਟੀ ਤੇ ਛੱਪੜ ਦਾ ਪਾਣੀ ਵੇ ਜੱਟਾ ਤੇਰੀ ਜੂਨ ਬੁਰੀ। ਵੇ ਰੁੱਖੀ ਰੋਟੀ ਤੇ ਛੱਪੜ ਦਾ ਪਾਣੀ ਜੱਟਾ ਤੇਰੀ ਜੂਨ ਬੁਰੀ। ਉਸ ਤੋਂ ਬਾਅਦ ਜਵਾਨ ਹੋਏ ਵੱਡੇ ਹੋਏ ਔਰ ਗੀਤਾਂ ਦੀ ਰਿਕਾਰਡਿੰਗ ਸ਼ੁਰੂ ਹੋਈ ਉਸ ਜਿਹੜੇ ਗਾਇਆ ਜੀਣ ਮੇਰੇ ਵਤਨਾ ਦੀਆਂ ਮਾਵਾਂ ਕਰ ਕਰ ਜੀਵਣ ਪੁੱਤ ਜਵਾਨ ਕੁੜੀਆਂ 치ੜੀਆਂ ਧੀਆਂ ਪੈਣਾ ਸਭੇ ਜੀਵਨ ਖੁਸ਼ੀ ਬਣਾ ਭਾਗਾ ਵਾਲੀ ਧਰਤੀ ਜੀਵੇ ਧਰਤੀ ਦੇ ਮਜ਼ਦੂਰ ਕਿਸਾਨ ਅੱਲਾ ਰੱਖੇ ਵਾਇਪੂ ਬਖਸ਼ੇ ਪਲੀ ਕਰੇ ਸਭ ਦੀ ਪਗਵਾਨ ਮੇਰਾ ਦੇਸ਼ ਮੇਰੇ ਦਿਲਦਾਰਾਂ ਦਾ ਬਰਿਸ਼ੀਆਂ ਮੁਰੀਆਂ ਵਤਾਰਾਂ ਦਾ ਤੁਸੀਂ ਹੁਣ ਦੱਸੋ ਮੈਂ ਬਚਪਨ ਤੋਂ ਲੈ ਕੇ ਹੁਣ ਤੱਕ ਕਿਸਾਨ ਨੂੰ ਕਿੱਥੇ ਭੁੱਲੇ ਤੇ ਅੱਜ ਮੇਰੇ ਨਾਲ ਕਿਸਾਨਾਂ ਦੇ ਨਾਲ ਚੁਰੇ ਹੋਣ ਦੇ ਬਾਵਜੂਦ ਵੀ ਮੇਰੇ ਉੱਤੇ ਸ਼ੰਕੇ ਸ਼ਬਾ ਪੈਦਾ ਕੀਤੇ ਜਾ ਰਹੇ ਕੁਝ ਕਲਾਕਾਰਾਂ ਵੀ ਕੁਝ ਬੰਦਿਆਂ ਨੇ ਮੈਂ ਕੀ ਦੱਸਾਂ ਮੇਰੇ ਨਾਮ ਨੂੰ ਲੈ ਕੇ ਮੇਰੀ ਉਮਰ ਨੂੰ ਲੈ ਕੇ ਹਾਏ ਤਬਾ ਮੱਛੀ ਰਹਿੰਦੀ ਹੈ ਹਾਏ ਮੈਂ ਮਰ ਜਾ ਅੱਜ ਤੱਕ ਜਿਉਂਦਾ ਨੱਚਦਾ ਗਾਉਂਦਾ ਯਾਰ ਅਸੀਂ ਕੀ ਨੱਚਣਾ ਤੇ ਗਾਉਣਾ ਯਾਰ ਨਚਾਵੇ ਤਾਂ ਨੱਚਦੇ ਪਰ ਇੱਕ ਗੱਲ ਦੱਸਣ ਲੱਗਾ ਬੇਸ਼ੱਕ ਮੈਂ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਐਕਟਿਵਲੀ ਪਰ ਇਸ ਦਾ ਮਤਲਬ ਨਹੀਂ ਹੈ ਕਿ ਮੈਂ ਕਿਸਾਨਾਂ ਨਾਲ ਜੁੜਿਆ ਨਹੀਂ ਇੱਕ ਲਾਈਨ ਵਿੱਚ ਕਹੀ ਹੋਈ ਗੱਲ ਜੇ ਕਿਸੇ ਦੇ ਸਮਝ ਨਹੀਂ ਆਈ ਤੇ ਪੂਰੀ ਕਿਤਾਬ ਲਿਖ ਕੇ ਵੀ ਸਮਝ ਨਹੀਂ ਆਈ ਗੁਰੂ ਨਾਨਕ ਪਾਤਸ਼ਾਹ ਜੀ ਬਾਣੀ ਦਾ ਜਿਹਨੂੰ ੴ ਸਮਝ ਨਹੀਂ ਆਇਆ ਉਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਮਝ ਨਹੀਂ ਆਣੀ ਬਹੁਤਾ ਬੋਲਣੇ ਦਾ ਕੋਈ ਨਫਾ ਨਹੀਂ ਅਸੀਂ ਨੇੜਿਓਂ ਗੱਲ ਮਕਾਮਣੀਏ ਬਾਹਰ ਸ਼ਾਹ ਮੀਆਂ ਗੱਲ ਉਹ ਕਰੀਏ ਜਿਹੜੀ ਕੰਮ ਕਿਆਮਤ ਆਉਂਦੀ ਹੈ ਬਾਕੀ ਰਹੀ ਕਿਸਾਨਾਂ ਦੇ ਅੰਦੋਲਨ ਦੀ ਗੱਲ ਸਾਰੀ ਦੁਨੀਆ ਨੂੰ ਅੰਨ ਦੇਣ ਵਾਲਾ ਅੰਨ ਦਾਤਾ ਆਜ ਕਿੰਨ ਰਾਤ ਬੇਗਾਨੀਆਂ ਜੂਹਾਂ ਬੇਗਾਨੀਆਂ ਸਰਕਾਂ ਇੱਕੋ ਹੀ ਦੇਸ਼ ਦੀ ਨਾਲ ਲੱਗਦੀ ਸਟੇਟ ਵਿੱਚੋਂ ਲੰਘਦਿਆਂ ਪੁਲਿਸ ਦੀਆਂ ਮਾਰਾਂ ਪਾਣੀ ਦੀਆਂ ਤੇਜ ਬੁਛਾਰਾਂ ਤੇ ਸਾਰੀ ਰਾਤ ੱੱਕੇ ਤੋੜੇ ਖਾ ਕੇ ਦਿੱਲੀ ਦੇ ਜੰਤਰ ਮੰਤਰ ਤੱਕ ਪਹੁੰਚਣ ਦੀ ਫਰਾਗ ਵਿੱਚ ਲੱਗਾ ਹੋਇਆ ਇੱਕ ਕਿਸਾਨ ਕਿ ਸਾਡੀ ਗੱਲ ਸਰਕਾਰ ਤੱਕ ਪਹੁੰਚੇ ਸੱਟਾਂ ਫੇਟਾਂ ਖਾ ਕੇ ਵੀ ਫਰੋਖਦਿਲੀ ਦੀ ਗੱਲ ਦੇਖੋ ਕਿ ਜਿਹੜੀ ਪੁਲਿਸ ਦੇ ਡੰਡੇ ਖਾ ਰਿਆ ਹੈ ਉਸੇ ਪੁਲਿਸ ਨੂੰ ਨਾਲ ਬਿਠਾ ਕੇ ਰੋਟੀ ਖਵਾ ਰਿਆ ਤੇ ਪ੍ਰੋਟੈਸਟ ਵੀ ਕਰ ਰਿਹਾ ਉਹ ਵੀ ਸ਼ਾਂਤੀਪੂਰਵਕ ਕਿ ਸੇ ਉਹ ਦੂਦੀ ਸ਼ਾਇਰਾਂ ਨੇ ਕਮਾਂਡ ਲਿਖਿਆ ਕਿ ਖੁਦ ਧੂਪ ਮੇਂ ਬੈਠਾ ਹੈ ਛਾਓ ਕੇ ਪੇੜ ਲਗਾਉਣੇ ਵਾਲਾ ਤੇ ਹੁਣ ਰਹੀ ਸਰਕਾਰ ਦੀ ਗੱਲ ਮੇਰੀ ਸਰਕਾਰ ਅਗੇ ਹੱਥ ਬਨ ਕੇ ਬਰਜ਼ੋਰ ਬੇਨਤੀ ਹੈ ਕਿ ਜੜੇ ਕਿਸਾਨ ਆਪਣੇ ਪਰਿਵਾਰ ਨੂੰ ਛੱਡ ਕੇ ਆਪਣੇ ਬੱਚਿਆਂ ਨੂੰ ਛੱਡ ਕੇ ਬੱਚਿਆਂ ਵਾਂਗੂ ਪਾਲੀਆਂ ਫਸਲਾਂ ਨੂੰ ਛੱਡ ਕੇ ਦਿੱਲੀ ਦੀਆਂ ਸੜਕਾਂ ਤੇ ਦਰਬਦਰ ਪਟਕ ਰਹੇ ਨੇ ਉਹਨਾਂ ਦੇ ਮੁੱਦਿਆਂ ਤੇ ਗੌਰ ਕੀਤਾ ਜਾਵੇ ਬਜ਼ੁਰਗਾਂ ਦੀ ਬਜ਼ੁਰਗੀ ਨੂੰ ਮੱਦੇ ਨਜ਼ਰ ਰੱਖਦੇ ਹੋ ਉਹਨਾਂ ਲਈ ਕੁਝ ਕੀਤਾ ਜਾਵੇ ਉਹਨਾਂ ਦੀ ਆਵਾਜ਼ ਤੇ ਫਰਿਆਦ ਨੂੰ ਸੁਣਿਆ ਜਾਵੇ ਸਰਕਾਰ ਤੋਂ ਇਨਸਾਫ ਦੀ ਉਮੀਦ ਰੱਖਦੇ ਹੋਏ ਮੈਂ ਤਾਂ ਸਿੱਧੇ ਹੀ ਕਹਾਂਗਾ ਜੋ ਪਹਿਲੇ ਦਿਨ ਕਿਹਾ ਸੀ ਜੇ ਕਿਸਾਨ ਹੈ ਤਾਂ ਹਿੰਦੁਸਤਾਨ ਹੈ ਜੇ ਜਵਾਨ ਹੈ ਤਬਾਰਤ ਮਹਾਰਾ ਜੈ